ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਦੇ ਵਿੱਚ ਜਦੋਂ ਵੇਈ ਨਦੀ ਦੇ ਵਿੱਚ ਇਸ਼ਨਾਨ ਕੀਤਾ ਤਾਂ 3 ਦਿਨ ਅਲੋਪ ਰਹੇ ਤੇ ਤੀਜੇ ਦਿਨ ਗੁਰੂ ਜੀ ਪ੍ਰਗਟ ਹੋਏ। ਤਾਂ ਗੁਰੂ ਜੀ ਦਾ ਇਸ ਤਰ੍ਹਾਂ ਜਿਉਂਦੇ ਜਾਗਦੇ ਪ੍ਰਗਟ ਹੋ ਜਾਣਾ ਮਾਤਾ ਸੁਲੱਖਣੀ ਜੀ ਲਈ ਅਤਿ ਖੁਸ਼ੀ ਦਾ ਕਾਰਨ ਸੀ। ਪਰ ਜਦ ਸੁਣਿਆ ਕਿ ਆਪਣਾ ਡੇਰਾ ਜਿੱਥੇ ਆਏ ਗਏ ਨੂੰ ਮਿਲਦੇ ਸਨ ਲੁਟਾ ਘੱਤਿਆ ਹੈ ਤੇ ਬੋਲਦੇ ਨਹੀਂ, ਲੁਟਾ ਘੱਤਿਆ ਦਾ ਮਤਲਬ ਲੋਕਾਂ ਦੇ ਵਿੱਚ ਲੁਟਾ ਦਿੱਤਾ ਹੈ, ਉਜਾੜ ਵਿੱਚ ਜਾ ਬੈਠੇ ਹਨ, ਤਾਂ ਵਧੇਰੇ ਸੰਤਾਪ ਹੋਇਆ। ਸੰਤਾਪ ਦਾ ਮਤਲਬ ਦੁੱਖ ਹੋਇਆ। ਨਨਾਣ ਨੂੰ ਆਖੇ ਕਿ ਕੋਈ ਉਪਾਓ ਕਰੋ। ਨਨਾਣ ਮਤਲਬ ਬੇਬੇ ਨਾਨਕੀ ਜੀ ਨੂੰ ਆਖਣ ਮਾਤਾ ਸੁਲੱਖਣੀ ਜੀ ਕਿ ਕੋਈ ਹੱਲ ਕਰੋ, ਕੋਈ ਉਪਾਓ ਕਰੋ, ਖਬਰੇ ਬੰਨ ਵਿੱਚ ਕੋਈ ਬਲਾ ਚੋਟ ਕਰ ਗਈ ਹੋਵੇ, ਕਿ ਸ਼ਾਇਦ ਕਿਤੇ ਉਹਨਾਂ ਨੂੰ ਜੰਗਲ ਦੇ ਵਿੱਚ ਕੋਈ ਚੋਟ ਨਾ ਲੱਗ ਗਈ ਹੋਵੇ ਜੋ ਇਸ ਤਰ੍ਹਾਂ ਦਾ ਵਰਤਾਵ ਕਰ ਰਹੇ ਨੇ। ਆਂਢ ਗੁਆਂਢ ਵੀ ਬੇਬੇ ਨੂੰ ਆਖਣ, ਬੇਬੇ ਨਾਨਕੀ ਜੀ ਨੂੰ ਆਖਣ ਕਿ ਕੋਈ ਭਰਾ ਦਾ ਉਪਰਾਲਾ ਕਰ, ਕੋਈ ਮੁੱਲਾਂ ਪੰਡਤ ਲੈ ਜਾ ਜੋ ਝਾੜਾ ਦਾਰੂ ਕਰੇ, ਕੋਈ ਧਾਗਾ ਤਵੀਤ ਕਰੇ। ਪਰ ਬੇਬੇ ਆਖਦੀ ਸੀ, ਉਹ ਵੀ ਇੱਕ ਕੌਤਕ ਸੀ, ਇਹ ਵੀ ਇੱਕ ਕੌਤਕ ਹੈ, ਵੀਰ ਰੱਬੀ ਜੋਤ ਹੈ, ਉਸ ਤੋਂ ਜੋ ਹੁੰਦਾ ਹੈ ਸੋ ਠੀਕ ਹੈ, ਸੋਈ ਭਲਾ ਹੈ। ਪਰ ਲੋਕੀ ਆਖੇ ਨਾ ਲੱਗੇ। ਸਾਂਝ ਪਿਆਰ ਕਰਨ ਵਾਲੇ ਇੱਕ ਮੁੱਲਾਂ ਨੂੰ ਲੈ ਗਏ। ਉਹ ਕੁਛ ਝਾੜੇ ਫੂਕ ਫੂਕ ਕੇ ਤਵੀਤ ਤਿਆਰ ਕਰਨ ਲੱਗਾ, ਪਰ ਅੱਗੋਂ ਆਵਾਜ਼ ਆਈ। ਗੁਰੂ ਨਾਨਕ ਦੇਵ ਜੀ ਬੋਲੇ ਕਿ ਧ੍ਰਿਗ ਤਿੰਨਾਂ ਕਾ ਜੀਵਿਆ, ਜੇ ਲਿਖ ਲਿਖ ਵੇਚੇ ਨਾਉ, ਖੇਤੀ ਜਿਨ ਕੀ ਉਜੜੇ ਖਲਵਾੜੇ ਕਿਆ ਥਾਓ। ਮਤਲਬ ਕਿ ਉਹਨਾਂ ਦਾ ਜਿਉਣਾ ਜਿਹੜਾ ਹੈ ਉਹ ਧ੍ਰਿਗ ਹੈ, ਧਿਰਕਾਰ ਹੈ ਉਸ ਦੇ ਉੱਪਰ, ਵਿਅਰਥ ਹੈ, ਜੋ ਇਹਨਾਂ ਪੱਤਰੀਆਂ ਦੇ ਉੱਪਰ, ਧਾਗਿਆਂ ਤਵੀਤਾਂ ਦੇ ਉੱਪਰ ਲਿਖ ਲਿਖ ਕੇ ਨਾਮ ਨੂੰ ਵੇਚਦੇ ਹਨ, ਵਾਹਿਗੁਰੂ ਦੇ ਨਾਮ ਨੂੰ ਵੇਚਦੇ ਹਨ। ਤੇ ਜੋ ਇਸ ਤਰ੍ਹਾਂ ਦੇ ਕਰਮ ਕਾਂਡ ਕਰਦੇ ਹਨ ਤਾਂ ਉਹ ਭਾਵੇਂ ਕਿੰਨਾ ਵੀ ਨਾਮ ਕਿਉਂ ਨਾ ਜਪੀ ਜਾਣ ਉਸ ਵਾਹਿਗੁਰੂ ਦਾ, ਪਰ ਉਹਨਾਂ ਦੀ ਜਿਹੜੀ ਖੇਤੀ ਹੈ, ਉਹਨਾਂ ਦੀ ਜੋ ਫਸਲ ਹੈ, ਉਹ ਉੱਜੜਦੀ ਜਾਂਦੀ ਹੈ। ਤੇ ਫਿਰ ਗੁਰੂ ਜੀ ਕਹਿ ਰਹੇ ਨੇ ਕਿ ਕੋਈ ਆਖੇ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਮੂੰਹ ਤੋਂ ਐਸੇ ਵਾਕ ਸੁਣੇ ਤਾਂ ਉਹ ਮੁੱਲਾਂ ਉੱਠ ਕੇ ਤੁਰ ਗਿਆ, ਇਹ ਦੇਖ ਕੇ ਤੁਰ ਗਿਆ ਕਿ ਇਹ ਤਾਂ ਫਕੀਰ ਹੈ, ਇਸ ਨੂੰ ਚੋਟ ਕੋਈ ਨਹੀਂ, ਇਸ ਨੂੰ ਸੱਟ ਕੋਈ ਨਹੀਂ।